ਹੈਲੋ एवਰੀਵਨ, ਕਿਵੇਂ ਹੋ ਸਾਰੇ? ਅੱਜ ਅਸੀਂ 8 ਪੋਹ 22 ਦਸੰਬਰ ਦਾ ਇਤਿਹਾਸ ਲੈ ਕੇ ਆਏ ਹਾਂ। ਸਾਰਿਆਂ ਨੂੰ ਪਤਾ ਹੈ ਕਿ safar ye shaahadt ਦਾ ਹਫਤਾ ਸ਼ੁਰੂ ਹੋਇਆ ਹੈ। ਸੰਗਰਾਂਦ ਤੋਂ ਬਾਅਦ ਆਹ ਦਿਨ ਦੁਖਦਾਈ ਭਰੇ ਹੁੰਦੇ ਨੇ sikh itihaas ਵਿੱਚ, ਜਿਨ੍ਹਾਂ ਦੀ ਸ਼ਰਧਾ ਹੈਗੀ ਹੈ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ। ਸਾਰਿਆਂ ਨੂੰ ਪਤਾ ਹੈ ਕਿ ਉਹਨਾਂ ਨੇ ਸਾਡੇ ਲਈ ਬਹੁਤ ਕੁਰਬਾਨੀਆਂ ਕੀਤੀਆਂ, ਆਪਣੇ ਬੱਚਿਆਂ ਨੂੰ ਵਾਰਿਆ, ਆਪਣੇ ਮਾਤਾ ਜੀ, ਪਿਤਾ ਜੀ, ਆਪਣੇ ਉਹਨਾਂ ਦੀਆਂ ਜਿੰਨੀਆਂ ਵੀ ਪਤਨੀਆਂ ਸੀਗੀਆਂ ਉਹਨਾਂ ਨੂੰ ਵਾਰਿਆ। ਤੇ ਇਸ ਕਰਕੇ ਅੱਜ ਅਸੀਂ ਸਾਡਾ 6 ਪੋਹ ਦਾ ਇਤਿਹਾਸ ਵੀ ਹੋਇਆ ਹੈ, ਪਿਛਲੀ ਵੀਡੀਓ 'ਚ 7 ਪੋਹ ਦਾ ਵੀ ਹੋਇਆ। ਅੱਜ ਅਸੀਂ 8 ਪੋਹ ਦੇ ਇਤਿਹਾਸ ਦੀ ਗੱਲ ਕਰਾਂਗੇ। ਚਮਕੌਰ ਦੀ ਗੜ੍ਹੀ, ਕਹਿੰਦੇ ਨੇ ਕਿ ਇਸ ਜੰਗ ਵਿੱਚ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਉਹਨਾਂ ਨੇ 40 ਸਿੱਖਾਂ ਦੇ ਸਮੇਤ ਇਹ 10 ਲੱਖ ਮੁਗਲ ਫੌਜਾਂ ਨਾਲ ਯੁੱਧ ਕੀਤਾ ਸੀਗਾ ਤੇ ਉਹ ਬਾਅਦ ਵਿੱਚ ਸ਼ਹੀਦੀ ਪ੍ਰਾਪਤ ਕਰ ਗਏ ਸੀਗੇ, ਸ਼ਹਾਦਤ ਨੂੰ ਸ਼ਹੀਦੀ ਹੋ ਗਈ ਸੀ ਇਹਨਾਂ ਦੀ। ਤੇ ਕਹਿੰਦੇ ਨੇ ਕਿ ਇਹ 10 ਲੱਖ ਫੌਜਾਂ, ਦੋ ਸਾਹਿਬਜ਼ਾਦੇ, 40 ਸਿੰਘ। ਜਿਹੜੇ 40 ਸਿੰਘ ਸੀਗੇ ਨਾ, ਉਹ ਬਹੁਤ ਨਿਡਰ ਸੀਗੇ, ਬਹਾਦਰ ਸੀਗੇ, ਜਿਨ੍ਹਾਂ ਨੇ 10 ਲੱਖ ਫੌਜਾਂ ਦਾ ਸਾਹਮਣਾ ਕੀਤਾ। ਤੇ ਸਭ ਤੋਂ ਵੱਡਾ ਇਤਿਹਾਸ ਹੈਗਾ ਅੱਜ ਦੇ 8 ਪੋਹ ਦੇ ਦਿਨ ਦਾ। ਤੇ ਉਹਨਾਂ ਨੇ ਸਾਡੇ ਲਈ, ਜੇ ਸਿੱਖ ਧਰਮ ਨਾ ਹੁੰਦਾ ਤੇ ਹਿੰਦੂ ਧਰਮ ਨਾ ਹੁੰਦਾ, ਸਨਾਤਨ ਧਰਮ ਨਾ ਹੁੰਦਾ। ਜਿਹੜੇ ਲੋਕ ਤਰਕ ਵਿਤਰਕ ਕਰਦੇ ਨੇ, ਉਹਨਾਂ ਨੂੰ ਵੀ ਇੰਨਾ ਪਤਾ ਹੈ ਕਿ ਜੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾ ਹੁੰਦੇ ਤੇ ਅੱਜ ਅਸੀਂ ਦੁਨੀਆ ਤੇ ਨਾ ਹੁੰਦੇ। ਸਾਡਾ ਹਿੰਦੂ ਧਰਮ ਵੀ ਖਤਰੇ 'ਚ ਸੀਗਾ, ਸਨਾਤਨ ਧਰਮ ਵੀ। ਇਹ ਸੀਗਾ ਸਾਡਾ ਅੱਜ 8 ਪੋਹ ਦਾ ਇਤਿਹਾਸ। ਅੱਗੇ ਅਸੀਂ ਕੱਲ੍ਹ ਅਸੀਂ 9 ਪੋਹ ਦਾ ਇਤਿਹਾਸ ਲੈ ਕੇ ਆਵਾਂਗੇ। ਵੀਡੀਓ ਵਧੀਆ ਲੱਗੀ ਹੈ ਤਾਂ ਕਮੈਂਟ ਕਰਕੇ ਦੱਸਣਾ ਜੀ। ਤੇ ਇਦਾਂ ਹੀ ਇਸ ਚੈਨਲ ਦੇ ਰਿਲੇਟਡ, ਸਿੱਖੀ ਦੇ ਰਿਲੇਟਡ ਵੀਡੀਓ ਆਉਣਗੀਆਂ। ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।